ਬੜੀ ਬੜੀ।
ਸਤਿ ਸ੍ਰੀ ਅਕਾਲ ਵੀ ਮਿੱਤਰੋ ਸਾਰਿਆਂ ਨੂੰ। ਮੈਂ ਤੁਹਾਨੂੰ ਦਿਖਾਵਾਂ, ਸੋਲਰ ਵਾਲੀ ਮੋਟਰ ਲਵਾਈ ਹੈ ਪੀਤ ਨੇ ਸਾਢੇ ਸੱਤ ਦੀ। ਪਾਣੀ ਤਾਂ ਕਿੱਥੇ ਪੂਰਾ ਕਰ ਦੂ ਇਹ, ਕੀ ਪਤਾ ਜ਼ਿਆਦਾ ਧੁੱਪ ਹੋਵੇ ਜ਼ਿਆਦਾ ਕੱਢਦੀ ਹੋਵੇ। ਤਿੰਨ ਇੰਚ ਤਾਂ ਪੂਰਾ ਮਾਰਨਾ ਚਾਹੀਦਾ ਇਹਨੂੰ। ਕਰੋ ਚੈੱਕ। ਹੈ ਤਾਂ ਠੀਕ ਹੈ, ਹਲੇ ਧੁੱਪ ਵੀ ਨਹੀਂ ਹੈ, ਪਾਣੀ ਘੱਟ ਹੈ, ਬੜੀ ਲਵਾਉਣੀ ਪਊਗੀ। ਜੁਗਾੜ ਬੜਾ ਤਕੜਾ ਸਾਲਾ, ਅੱਧੀ ਕਨਾਲ ਤਾਂ ਇਹਨੇ ਉਧਰ ਹੀ ਸਟੈਪ ਲੇਅਰ ਜੇ। ਹੂੰ, ਇੱਕ, ਦੋ, ਤਿੰਨ, ਤਿੰਨ ਲਾ ਕੇ ਆ ਕਰਿਆ ਪੌਣਾ ਇੰਚੀ। ਮੈਨੂੰ ਲੱਗਦਾ ਦੋ ਦੀ ਮੋਟਰ ਵੱਧ ਪਾਣੀ ਖਿੱਚ ਦਿੰਦੀ ਹੋਣੀ ਆ। ਉਹ ਤਾਂ ਠੀਕ ਆ ਪਾਣੀ ਦੀ ਬਰਬਾਦੀ ਨਾਲੋਂ। ਇੱਥੇ ਲੋਕਾਂ ਨੇ ਉਹ ਪਰੇ ਸੱਤ ਅੱਠ ਕਿੱਲਿਆਂ 'ਚ ਦਸ ਦਿਨ ਹੋ ਗਏ, ਕੱਦੂ ਕਰਦਾ ਨਹੀਂ, ਪਾਣੀ ਛੱਡੀ ਜਾਂਦਾ, ਕੱਦੂ ਕਰਦਾ ਨਹੀਂ, ਛੱਡੀ ਜਾਂਦਾ। ਧਰਤੀ ਦਾ ਨਾਸ ਮਾਰਿਆ ਪਿਆ ਪਾਣੀ ਦਾ। ਜਾਂ ਮੁੱਕੂ ਫੇਰ ਲੱਗੂ ਪਤਾ। ਪਰ ਆਹ ਸੰਨਿਆਂ ਦੀ ਤਾਂ ਨਿਕਲ ਜਾਣੀ ਆ, ਅਗਲਿਆਂ ਨੂੰ ਔਖਾ ਹੋਊ ਬੱਚਿਆਂ ਨੂੰ। ਆਪਣੇ ਤਾਂ ਕਹਿੰਦੇ ਕੈਨੇਡਾ ਭੇਜ ਦੇਣੇ ਆ। ਉੱਥੇ ਠੀਕ ਆ, ਉਹਨਾਂ ਨੇ ਕੋਈ ਰੂਲ ਬਣਾਏ ਹੋਏ ਆ, ਪਾਣੀ ਵੀ ਮੁੱਲ ਮਿਲਦਾ, ਚਾਹੀਦਾ ਵੀ ਆ ਬੇਵਕੂਫ ਲੋਕਾਂ ਵਾਸਤੇ। ਸਲਾਹ ਤੀ ਲਵਾਉਣ ਦੀ, ਜਾਂ ਤਾਂ ਫਿਰ ਬੜੀ ਲਵਾਵਾਂਗੇ ਇਹ ਆਹ ਬੋਰ ਤੇ, ਜਾਂ ਫਿਰ ਰਹਿਣ ਦੂੰਗੇ, ਹੋਰ ਕੀ ਆ, ਹੋਰ ਦੇਖਾਂਗੇ ਕਿਤੇ ਚੱਲਦੀ।
ਇੰਨੇ ਕੋਲ ਬਿਠਾ
ਚਲੋ ਵੀ ਪਿੰਡੀ ਚੱਲ।
ਜੀ। ਪਾਪਾ ਨੂੰ ਪਿੱਛੇ ਬਿਠਾ ਦੇ ਦੇ ਜ਼ਰੂਰ।
ਹੂੰ।
ਪਿੱਛੇ ਬਿਠਾ ਦੇ ਦੇ।
ਇਹ ਗਿਲਦਾ ਤਾਂ ਨਹੀਂ ਹੈਗਾ, ਇਹ ਗਿਲਦਾ ਨਹੀਂ ਗਧਾ ਕਿ ਪਿੱਛੇ ਬਿਠਾ ਦਈਏ।
ਪਿੱਛੇ ਬਿਠਾ ਦੋ ਪਾਪਾ ਇਹਨੂੰ ਲੈਣ ਦੋ।
ਚਲੋ ਠੀਕ ਆ ਜੀ।
ਪਾਪਾ।